ਤੇ ਪਤਾ ਨਹੀਂ ਇਸ ਧੁਰੋਂ ਹੀ ਲਿਖਿਆ ਹੋਇਆ ਏ, ਸਾਡੇ ਨਾਲ ਇਦਾਂ ਦਾ ਬੜਾ ਵਾਹ ਪੈਂਦਾ। ਆ ਸਾਡਾ ਸਿੰਘ ਬੈਠਾ, ਕਹਿੰਦਾ ਬਾਬਾ ਜੀ ਇੱਕ ਦਿਨ ਕੋਈ ਤੀਹਾਂ ਦਾ ਨੋਟ ਟੇਕ ਗਿਆ। ਆਖੋ ਸਤਨਾਮ। ਉਹ ਪਾਟਾ ਹੋਇਆ, ਇੱਕ ਦਹਾਂ ਦਾ ਹਿੱਸਾ ਹੋਣਾ, ਇੱਕ ਵੀਹਾਂ ਦਾ, ਉਹਨੇ ਜੋੜਤਾ। ਕਹਿੰਦੇ ਅਸੀਂ ਚੱਕਰਾਂ 'ਚ ਪਏ ਵੀ ਤੀਹਾਂ ਦਾ ਕਦੋਂ ਛਾਪਤਾ, ਕਮਾਲ ਹੋ ਗਈ ਜੇ। ਵੀ ਜਿਹੜਾ ਨਹੀਂ ਚੱਲਦਾ, ਚਲੋ ਇਹ ਦੁੱਖ ਦੀ ਗੱਲ ਵੀ ਹੈ ਜੀ, ਵੀ ਜਿਹੜਾ ਕਿਤੇ ਨਹੀਂ ਚੱਲਦਾ ਅਜੇ, ਚਲੋ ਜੇ ਟੇਕ ਜਾਣ ਫਿਰ ਤੇ ਕੋਈ ਗੱਲ ਨਹੀਂ ਜੀ, ਚਲੋ ਕੋਈ ਨਹੀਂ, ਤੂੰ ਨਾ ਭਾਈ ਤੇਰੇ ਦਿਲ ਤੇ ਘਾਟਾ ਨਹੀਂ ਪੈਣਾ। ਉਦੋਂ ਥੋੜਾ ਜਿਹਾ ਵੱਧ ਮਹਿਸੂਸ ਹੁੰਦਾ ਵੀ ਸੌ ਦਾ ਜਮਾਂ ਪਾਟਾ ਟੇਕ ਕੇ ਤੇ ਨੱਬੇ ਲੈ ਜਾਂਦੇ ਨੇ, ਉਹ ਵੀ ਨੱਬੇ ਗਏ। ਵੀ ਜਿਹਦੇ ਕਿਤੇ ਨਹੀਂ ਚੱਲਦੇ ਖੋਟਿਆਂ ਦੇ ਕੋਈ ਨਹੀਂ, ਗੁਰਦੁਆਰਾ ਤੇ ਕਿਤੇ ਨਹੀਂ ਗਿਆ। ਆ ਜਦੋਂ ਨੋਟਬੰਦੀ ਹੋਈ ਨਾ, ਪੰਜ ਸੌ ਦਾ ਨੋਟ ਸੰਗਤ ਜੀ ਬੰਦ ਹੋ ਗਿਆ, ਸਾਡੇ ਨਾਲ ਬੜੀ ਹੇਰਾਫੇਰੀ ਹੋਈ ਉਦੋਂ। ਜਿਹੜਾ ਆਵੇ ਉਹ ਵੇਖੇ ਬਾਬਿਆਂ ਦੇ ਅੱਗੇ ਬਾਬਾ ਢੇਰੀ ਜਿਹੀ ਹੋ ਗਈ, ਚਲੋ ਅਸੀਂ ਬੱਚੇ ਪਾਲਣੇ ਨੇ ਜੀ, ਸਾਡੀ ਕਿਰਤ ਹੈ। ਉਹ ਜਦੋਂ ਉਹਨੂੰ ਲੱਗੇ ਅੰਦਾਜ਼ਾ ਜਿਹਾ ਹੋ ਗਿਆ ਵੀ ਹੁਣ ਪੰਜ ਸੌ ਹੋ ਗਿਆ ਹੋਣਾ, ਜਿਹੜਾ ਆਵੇ ਉਹ ਪੰਜ ਸੌ ਟੇਕ ਜੇ ਜਿਹੜੇ ਬੰਦ ਹੋ ਗਏ ਸੀ ਨਾ, ਅਸੀਂ ਹੁਣ ਸੁਰਾਂ ਤੇ ਹੱਥ ਰੱਖਣ ਨਾ ਕਹਿਣ ਜੋਗੇ। ਉਹ ਵੀ ਜਿਹੜਾ ਖੋਟਾ ਗੁਰਦੁਆਰੇ ਚਲਾ। ਚਲੋ ਸੁਣਿਓ ਪਿਆਰ ਨਾਲ। ਉਹਦੇ ਕੋਲੇ ਖੋਟਾ ਨੋਟ ਸੀ, ਉਹਨੇ ਕਿਹਾ ਵੀ ਆਹ ਬੰਦਾ ਫਕੀਰ ਜਿਹਾ ਲੱਗਦਾ ਹੈ, ਇਹਨੂੰ ਕੁਛ ਪਤਾ ਨਹੀਂ ਹੋਣਾ ਤੇ ਇਹਦੇ ਕੋਲੇ ਚਲਾ ਲਈਏ। ਖੋਟਾ ਨੋਟ ਉਹਨੇ ਸਾਧੂ ਨੂੰ ਦਿੱਤਾ ਜੀ। ਫਕੀਰ ਨੇ ਵੇਖਿਆ ਪੈਸਾ ਖੋਟਾ ਹੈ, ਫਕੀਰ ਨੇ ਰੱਖ ਲਿਆ ਜੀ, ਵੇਖ ਕੇ ਰੱਖ ਲਿਆ। ਮੈਂ ਨਾ ਤਗੜਾ ਸੀ, ਆਪਾਂ ਵੇਖ ਕੇ ਪਹਿਲੋਂ ਪਿੱਛੇ ਸੁੱਟ ਦਿੰਦੇ ਨਾ ਭਾਈ। ਉਹਨੇ ਰੱਖ ਲਿਆ ਜੀ, ਉਹਨੇ ਖੋਟਾ ਮੋੜਿਆ ਨਹੀਂ, ਉਹਨੇ ਸੌਦਾ ਦੇ ਦਿੱਤਾ। ਜਦੋਂ ਉਹਨੇ ਸੌਦਾ ਲੈ ਲਿਆ ਨਾ ਜੀ, ਨਾਲੇ ਤੇ ਵੀ ਉਹ ਉਹ ਘੁੰਗਣੀਆਂ ਚੱਬਦਾ ਜਾਂਦਾ ਹੈ, ਤੇ ਨਾਲੇ ਉਹ ਚਾਰ ਜਾਣਿਆਂ ਨੂੰ ਹੋਰ ਜਾ ਕੇ ਕਹਿੰਦਾ ਵੀ ਜੇ ਕਿਸੇ ਕੋਲੇ ਖੋਟਾ ਹੋਇਆ ਨਾ, ਪੁਰਾਣਾ ਹੋਇਆ, ਫਟਿਆ ਨੋਟ ਹੋਇਆ, ਕੋਈ ਖੋਟਾ ਸਿੱਕਾ ਹੋਇਆ, ਫਲਾਨੀ ਚੌਂਕ 'ਚ ਇੱਕ ਭੋਲਾ ਜਿਹਾ ਬੰਦਾ ਖੜਾ, ਉਹਨੂੰ ਦੇ ਆਇਓ, ਉਹਨੂੰ ਪਰਖ ਨਹੀਂ ਹੈਗੀ ਖੋਟੇ ਤੇ ਖਰੇ ਤੇ, ਉਹਨੂੰ ਪਤਾ ਨਹੀਂ ਲੱਗਦਾ। ਤੇ ਇਹ ਤੇ ਖੇਡ ਹੀ ਬਣ ਗਈ ਜੀ, ਜਿਹਦੇ ਕੋਲੇ ਕੋਈ ਖੋਟਾ ਸਿੱਕਾ, ਕੋਈ ਉਦਾਂ ਹੀ ਮਾੜਾ ਜਿਹਾ ਰਗੜ ਕੇ ਨਾ ਨਿੱਕਾ ਜਿਹਾ ਕੋਈ ਸਿੱਕਾ ਉਵੇਂ ਹੀ ਲੈ ਗਿਆ ਵੀ ਐਂ ਲੱਗੇ ਵੀ ਗੋਲ ਜਿਹਾ ਕਰ ਲਿਆ ਵੀ ਸਿੱਕਾ ਏ, ਚੱਲ ਫਕੀਰ ਕੋਲ ਹੀ, ਉਹ ਰੱਖ ਲਵੇ ਤੇ ਸੌਦਾ ਖਰਾ ਦੇਵੇ। ਅੱਜ ਕੱਲ੍ਹ ਤੇ ਇਦਾਂ ਹੁੰਦਾ ਜੀ, ਪੈਸੇ ਖਰੇ ਲੈਂਦੇ ਨੇ, ਸੌਦਾ ਖੋਟਾ ਦਿੰਦੇ ਨੇ, ਮੋਹਰ ਹੀ ਲੱਗੀ ਹੁੰਦੀ ਕੰਪਨੀਆਂ ਦੀ, ਵਿੱਚੋਂ ਕੁਛ ਹੋਰ ਹੀ ਨਿਕਲਦਾ ਹੈ। ਇਹ ਪਹਿਲਾ ਫਕੀਰ ਹੈ ਜੀ, ਉਹ ਪੈਸੇ ਖੋਟੇ ਲੈਂਦਾ ਤੇ ਸੌਦਾ ਖਰਾ ਦਿੰਦਾ ਹੈ। ਕਹਿੰਦੇ ਜਦੋਂ ਪੰਦਰਾਂ ਕੁ ਦਿਨ ਲੰਘ ਗਏ ਨਾ ਸੰਗਤ ਜੀ, ਲੰਘ ਗਏ, ਅੱਜ ਫਕੀਰ ਸਵੇਰੇ ਉੱਠਿਆ, ਉੱਠਿਆ ਤੇ ਉਹਨੇ ਜਦੋਂ ਨਮਾਜ਼ ਅਦਾ ਕੀਤੀ ਜੀ, ਪੰਜ ਨਿਵਾਜ਼ਾਂ ਵਕਤ ਪੰਜ ਪੰਜੇ ਪੰਜਾ। ਜਦੋਂ ਉਹਨੇ ਪਹਿਲੀ ਨਮਾਜ਼ ਪੜ੍ਹੀ, ਉਹਦੇ ਬਾਅਦ ਉਹਨੇ ਤਿਆਰੀ ਕੀਤੀ ਵੀ ਜਾ ਕੇ ਹੁਣ ਆਪਦੀ ਜਿਹੜੀ ਕਿਰਤ ਕਰਨੀ ਹੈ। ਉਹ ਕਿਵੇਂ ਦਾ ਵੀ ਉਹਦੀ ਘਰ ਵਾਲੀ ਨੇ ਨਾ ਅੱਜ ਛੋਲੇ ਨਹੀਂ ਉਬਾਲੇ, ਘੁੰਗਣੀਆਂ ਤਿਆਰ ਨਹੀਂ ਕੀਤੀਆਂ। ਫਕੀਰ ਜਾ ਕੇ ਕਹਿੰਦਾ ਏ, ਬੇਗਮ ਜਾਨ ਭਗਵਾਨ ਨੇ, ਤੁਸੀਂ ਕੋਈ ਤਿਆਰੀ ਨਹੀਂ ਕੀਤੀ ਅੱਜ? ਉਹਨੇ ਨਾ ਜੀ ਬੁੱਕ ਭਰਿਆ ਖੋਟੇ ਪੈਸਿਆਂ ਦਾ, ਫਕੀਰ ਦੇ ਅੱਗੇ ਕਰਤਾ। ਕਹਿੰਦੀ ਮੈਂ ਗਈ ਸੀ ਬਾਜ਼ਾਰ ਵਿੱਚ ਸੌਦਾ ਲੈਣ, ਤੇਲ ਵਾਲੇ ਨੇ ਤੇਲ ਨਹੀਂ ਦਿੱਤਾ, ਜਿੱਥੋਂ ਰਸਦ ਚੁੱਕਦੇ, ਬੀਬੀ ਤੇਰੇ ਪੈਸੇ ਖੋਟੇ ਨੇ। ਮੈਂ ਗਈ ਸਾਂ, ਛੋਲਿਆਂ ਵਾਲੇ ਨੇ ਛੋਲੇ ਨਹੀਂ ਦਿੱਤੇ, ਮਸਾਲਿਆਂ ਵਾਲੇ ਨੇ ਮਸਾਲੇ ਨਹੀਂ ਦਿੱਤੇ, ਕਹਿੰਦੇ ਤੇਰੇ ਪੈਸੇ ਖੋਟੇ ਨੇ। ਤੁਸੀਂ ਲੋਕਾਂ ਤੋਂ ਲੈ ਲੈ ਇਕੱਠੇ ਕਰ ਲਏ, ਹੁਣ ਰਸਦ ਲਿਆਉਣ ਦੇ ਲਈ ਘਰ 'ਚ ਕੁਝ ਨਹੀਂ ਹੈਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਹੁਣ ਕੁਝ ਨਹੀਂ ਹੈਗਾ ਜੀ। ਕਹਿੰਦੇ ਆਪਣੀ ਪਤਨੀ ਤੋਂ ਨਾ ਬੁੱਕ ਉਹਨੇ ਲੈ ਲਿਆ ਫਕੀਰ ਨੇ। ਆਹਾ ਹਾ। ਸੰਗਤ ਜੀ, ਅਰਦਾਸ ਭਾਵੇਂ ਰੋਜ਼ ਕਰਦਾ ਸੀ, ਪਰ ਜਿਹੜੀ ਅਰਦਾਸ ਉਹਨੇ ਅੱਜ ਕੀਤੀ ਨਾ ਜੀ, ਉਹਨੇ ਨਾ ਐ ਬੁੱਕ ਭਰਿਆ ਤੇ ਐ ਤਾਂਹ ਨੂੰ ਕਰਕੇ ਨਾ ਤੇ ਗੱਲਾਂ ਐ ਕਰਦਾ ਜਿਵੇਂ ਮਿੱਤਰ ਨਾਲ ਕਰੀਦੀਆਂ ਨੇ। ਮੈਂ ਪਿਛਲੇ ਸਾਲ ਵੀ ਇਹ ਬੇਨਤੀ ਕਰਕੇ ਗਿਆ ਸੀ ਵੀ ਜਦੋਂ ਬਾਹਲੀ ਨੇੜਤਾ ਹੋ ਜੇ ਨਾ ਗੁਰੂ ਨਾਲ, ਗੁਰੂ ਯਾਰ ਹੀ ਹੈ, ਮਿੱਤਰ ਹੀ ਹੈ, ਮਿੱਤਰਾਂ ਨਾਲ ਗੱਲ ਖੁੱਲੀ ਹੁੰਦੀ ਜੇ। ਕਰੂੰ ਬੇਨੰਤੀ ਸੁਣੋ ਮੇਰੇ ਮਹਾਰਾਜ ਨੇ ਚੇਲਾ ਥੋੜੀ ਕਿਹਾ ਜੀ, ਚੇਲਾ ਕਿਹਾ ਅਗਲਾ ਛੋਟਾ ਹੋ ਜਾਂਦਾ, ਆਪਾਂ ਵੱਡੇ ਹੋ ਜਾਂਦੇ। ਮੈਂ ਇਹਨਾਂ ਨੂੰ ਕਹਿ ਦਿਆਂ ਵੀ ਤੁਸੀਂ ਮੇਰੇ ਚੇਲੇ, ਇਹ ਛੋਟੇ ਹੋ ਗਏ, ਮੈਂ ਵੱਡਾ ਹੋ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਛਕਾਇਆ ਸੀ ਨਾ ਜੀ, ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈ, ਪੰਜਾਂ ਨੂੰ ਛਕਾਤਾ। ਮਹਾਰਾਜ ਕਹਿੰਦੇ ਹੁਣ ਮੈਨੂੰ ਛਕਾਓ, ਤੇ ਪੰਜੇ ਪੰਜੇ ਪਿਆਰੇ ਭਾਈ ਦਇਆ ਸਿੰਘ ਜੀ ਹੋਣੀ ਉਹ ਨਾ ਇੱਕ ਦੂਜੇ ਨਾਲ ਹੌਲੀ ਹੌਲੀ ਗੱਲਾਂ ਕਰਦੇ ਨੇ। ਭਾਈ ਦਇਆ ਸਿੰਘ ਕਹਿੰਦਾ, ਧਰਮ ਸਿੰਘ ਜੀ, ਸਤਿਗੁਰੂ ਨੂੰ ਇਸੇ ਬਾਟੇ 'ਚ ਹੀ ਛਕਾ ਦਈਏ, ਇਹਨੂੰ ਤੇ ਸਾਡਾ ਮੂੰਹ ਲੱਗਾ ਜੀ। ਆ ਦੇਖੋ ਨਾਨਕਸਰ ਦੀ ਤੇ ਪੱਕੀ ਮਰਿਆਦਾ ਵੀ ਜਦੋਂ ਕੋਈ ਗੁਰੂ ਸਾਹਿਬ ਜੀ ਦੀ ਗੋਦ 'ਚ ਜਾਂਦਾ ਨਾ ਜੀ, ਉਹਨੇ ਐਦਾਂ ਮੂੰਹ ਵਲੇਟਿਆ ਹੁੰਦਾ ਆ। ਸਾਨੂੰ ਸੇਵਾਦਾਰਾਂ ਨੇ ਚਾਹ ਛਕਾਈ, ਉਹਨਾਂ ਨੇ ਵੀ ਐਦਾਂ ਮੂੰਹ ਵਲੇਟਿਆ, ਕਿਤੇ ਭੁਲੇਖੇ ਨਾਲ ਵੀ ਕੋਈ ਥੁੱਕ ਦਾ ਛਿੱਟਾ ਨਾ ਪੈ ਜੇ। ਆਪਾਂ ਇੰਨਾ ਅਦਬ ਕਰਦੇ ਆਂ, ਗੁਰੂ ਦੀ ਹਜ਼ੂਰੀ ਵਿੱਚ ਹੁਕਮ ਲੈਣਾ ਹੈ, ਕਿਤੇ ਗੁਰੂ ਸਾਹਿਬ ਜੀ ਤੇ ਨਾ ਸਾਡੇ ਮੂੰਹ ਦੇ ਵਿੱਚ ਕੋਈ ਛਿੱਟਾ ਨਾ ਪੈ ਜੇ, ਆਪਾਂ ਇੰਨਾ ਅਦਬ ਕਰਦੇ ਹਾਂ। ਉਹਨਾਂ ਨੇ ਤੇ ਮੂੰਹ ਲਾਇਆ ਹੋਇਆ ਸੀ ਉਸ ਬਾਟੀ ਨੂੰ।
ਜਦੋਂ ਮਹਾਰਾਜ ਕਹਿੰਦੇ ਭਾਈ ਦੇਰੀ ਕਾਹਦੀ ਹੈ, ਤੇ ਭਾਈ ਦਇਆ ਸਿੰਘ ਕਹਿੰਦੇ ਸਤਿਗੁਰੂ ਬਾਟਾ ਤੇ ਮਾਂਜ ਲਈਏ। ਆਖੋ ਜੀ ਸਤਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਕਿਹਾ ਬਾਟਾ ਤੇ ਮਾਂਜ ਲਈਏ, ਤੇ ਮੇਰੇ ਪਾਤਸ਼ਾਹ ਕਹਿੰਦੇ ਦਇਆ ਸਿੰਘ ਜੀ, ਜੇ ਇਹ ਅੰਮ੍ਰਿਤ ਇਸ ਬਾਟੇ ਨੂੰ ਸੁੱਚਾ ਹੀ ਨਹੀਂ ਕਰ ਸਕਿਆ ਤੇ ਤੁਹਾਡੇ ਹਿਰਦੇ ਸੁੱਚੇ ਕਿੱਥੋਂ ਹੋਣਗੇ? ਆਖੋ ਸਤਨਾਮ। ਜੇ ਬਾਟੇ ਨੂੰ ਨਹੀਂ ਸੁੱਚਾ ਕਰ ਸਕਿਆ, ਜੇ ਅਜੇ ਵੀ ਬਾਟਾ ਜੂਠਾ ਏ, ਮਹਾਰਾਜ ਕਹਿੰਦੇ ਉਹ ਅੰਮ੍ਰਿਤ ਹੀ ਕਾਹਦਾ, ਉਹ ਤੁਹਾਡੇ ਹਿਰਦੇ ਕਿੱਥੋਂ? ਇਹ ਬਾਟਾ ਜੂਠਾ ਨਹੀਂ ਹੈ। ਜੇ ਜੂਠਾ ਹੈ ਤੇ ਫਿਰ ਅੰਮ੍ਰਿਤ ਅੰਮ੍ਰਿਤ ਨਹੀਂ ਹੈ। ਮਹਾਰਾਜ ਨੇ ਕਿਹਾ ਮੈਨੂੰ ਇਸੇ ਬਾਟੇ 'ਚ ਛਕਾਓ। ਤੇ ਰਾਜ ਦੀ ਗੱਲ ਇਹ ਸੀ ਵੀ ਜੇ ਹੋਰ ਬਾਟੇ 'ਚ ਛਕ ਲਿਆ ਤੇ ਕੱਲ੍ਹ ਨੂੰ ਇਤਿਹਾਸ ਨੇ ਕਹਿਣਾ ਵੀ ਉਹ ਗੁਰੂ ਸਾਹਿਬ ਸੀਗੇ, ਉਹਨਾਂ ਨੇ ਅੱਡ ਭਾਂਡੇ 'ਚ ਛਕਿਆ ਤੇ ਉਹ ਚੇਲੇ ਸੀ, ਉਹਨਾਂ ਨੇ ਅੱਡ ਛਕਿਆ। ਬਾਕੀ ਤੇ ਸਾਰੇ ਫਰਕ ਮਿਟਾ ਤੇ ਮਹਾਰਾਜ ਨੇ, ਇੱਕ ਹੀ ਫਰਕ ਰਹਿ ਗਿਆ ਸੀ ਗੁਰੂ ਤੇ ਚੇਲੇ ਦਾ। ਮਹਾਰਾਜ ਕਹਿੰਦੇ ਮੈਨੂੰ ਇਸੇ ਬਾਟੇ 'ਚ ਛਕਾਓ, ਮੈਂ ਇਹ ਵੀ ਫਰਕ ਖਤਮ ਕਰ ਦੇਣਾ, ਤੁਹਾਡੇ ਤੇ ਮੇਰੇ 'ਚ ਕੋਈ ਫਰਕ ਹੀ ਨਹੀਂ ਰਹਿਣ ਦੇਣਾ ਮੈਂ। ਆਖੋ ਸਤਨਾਮ। ਵੀ ਗੁਰੂ ਮਿੱਤਰ ਹੋ ਜਾਂਦਾ ਜੀ। ਉਸ ਫਕੀਰ ਨੇ ਅਰਦਾਸ ਕੀਤੀ ਰੱਬ ਦੇ ਅੱਗੇ, ਜਿਵੇਂ ਮਿੱਤਰ ਨਾਲ ਗੱਲਾਂ ਕਰੀਦੀਆਂ, ਕਹਿਣ ਲੱਗਾ ਅੱਲਾ ਅੱਲਾ, ਰੱਬਾ ਰੱਬਾ, ਤੂੰ ਇਹ ਨਾ ਸੋਚੀ ਵੀ ਆ ਜਿਹੜਾ ਬੁੱਕ ਖੋਟਿਆਂ ਦਾ ਇਕੱਠਾ ਕੀਤਾ ਤੇ ਮੈਨੂੰ ਪਤਾ ਨਹੀਂ ਸੀ ਖੋਟੇ ਨੇ। ਆਖੋ ਸਤਨਾਮ। ਤੂੰ ਇਹ ਨਾ ਸੋਚੀ। ਕਹਿਣ ਲੱਗਾ ਮੈਨੂੰ ਪਤਾ ਸੀ ਵੀ ਇਹ ਖੋਟੇ ਨੇ, ਮੈਂ ਚਲਾਏ ਪਤਾ ਕਿਉਂ ਨੇ। ਕਹਿਣ ਲੱਗਾ ਸੱਜਣਾ ਗੱਲ ਇਹ ਹੈ ਵੀ ਖੋਟਿਆਂ ਨੂੰ ਹਰੇਕ ਕੋਈ ਮੋੜ ਦਿੰਦਾ ਹੈ। ਆ ਤੁਹਾਡੇ ਕੋਲੇ ਖੋਟਾ ਨੋਟ ਲੈ ਕੇ ਆ ਜੇ ਕੋਈ, ਦੁਕਾਨਦਾਰ ਨੂੰ ਪਤਾ ਲੱਗ ਜੇ ਸਾਈਂ, ਜਦੋਂ ਨੋਟ ਨਵਾਂ ਛਪਦਾ ਦੁਕਾਨਦਾਰ ਪੰਦਰਾਂ ਵਾਰੀ ਵੇਂਹਦਾ ਹੁੰਦਾ, ਉਹ ਤਾਰ ਜੀ ਵਿੱਚ ਹੈਗੀ ਹੈ, ਉਹਨੇ ਮਾੜਾ ਜਿਹਾ ਸ਼ੱਕ ਪਿਆ ਤੇ ਮੋੜ ਦੇਣਾ। ਕਹਿਣ ਲੱਗਾ ਵਾਹਿਗੁਰੂ ਦੁਨੀਆ ਖੋਟਿਆਂ ਨੂੰ ਮੋੜ ਦਿੰਦੀ, ਮੈਂ ਚਲਾਈ ਗਿਆ, ਗੱਲ ਵਿੱਚੋਂ ਇਹ ਹੈ ਵੀ ਮੈਂ ਵੀ ਖੋਟਾ ਵਾਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਾਦਸ਼ਾਹ ਨੇ ਇੰਨੀ ਕੁ ਨਿਭਾ ਦੀ, ਜਿਵੇਂ ਮੈਂ ਖੋਟੇ ਚਲਾ ਲਏ ਮੈਂ ਪਿੱਛੇ ਨਹੀਂ ਮੋੜੇ, ਕੱਲ੍ਹ ਨੂੰ ਜਦੋਂ ਮੈਂ ਖੋਟਾ ਤੇਰੀ ਦਰਗਾਹ ਤੇ ਆਇਆ ਮਹਾਰਾਜ ਏਦਾਂ ਮੈਨੂੰ ਵੀ ਚਲਾ ਦੀ, ਪਿੱਛੇ ਨਾ ਮੋੜ ਦੇ। ਆਖੋ ਸਤਨਾਮ। ਤਰਲੇ ਲਏ ਉਹਨੇ ਜੀ। ਉਹ ਕਹਿੰਦਾ ਮੈਂ ਖੋਟੇ ਚਲਾਏ, ਮੈਨੂੰ ਪਤਾ ਸੀ, ਮੈਂ ਤਾਂ ਵੀ ਚਲਾਉਂਦਾ ਰਿਹਾ ਵੀ ਪ੍ਰਵਾਨ ਨੇ। ਵਾਹਿਗੁਰੂ ਜਦੋਂ ਮੈਂ ਖੋਟਾ ਤੇਰੇ ਦਰ ਤੇ ਆਇਆ, ਪਿਆਰ ਨਾਲ ਪੜ੍ਹੀ ਵੀ ਜੀ।
ਸਿੱਕੇ ਖੋਟਿਆਂ ਤੋਂ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਲਵੇ। ਸਿੱਕੇ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਲਵੇ।
ਸਿੱਕੇ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰੇ ਤਰਲੇ ਲਵੇ।
ਵਾਹ ਵਾਹ, ਗੱਜ ਕੇ।
ਖੋਟਿਆਂ ਨੂੰ ਖਰੇ ਮੇਰੇ ਮਾਲਕਾ, ਦਾਸ ਤੇਰਾ ਅਰਜ਼ਾਂ ਕਰੇ। ਕਰੀ ਮੇਰੇ ਮਾਲਕਾ, ਦਾਸ ਤੇਰਾ ਅਰਜ਼ ਕਰੇ। ਸਿੱਕੇ ਖੋਟਿਆਂ ਨੂੰ ਖਰੀ ਕਰੇ ਮਾਲਕਾ, ਦਾਸ ਤੇਰਾ ਅਰਜ਼ ਕਰੇ।
ਸਾਨੂੰ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਲਵੇ। ਸਿੱਕੇ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਲਵੇ।
ਸਿੱਕੇ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਕਰੇ। ਸਿੱਕੇ ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਕਰੇ। ਨੂੰ ਕਰੀ ਮੇਰੇ ਮਾਲਕਾ,
ਦਾਸ ਤੇਰਾ ਤਰਲੇ ਲਵੇ। ਸਿੱਕੇ
ਖੋਟਿਆਂ ਨੂੰ ਖਰੇ ਕਰੀ ਮਾਲਕਾ, ਦਾਸ ਤੇਰਾ ਤਰਲੇ ਕਰੇ।
ਕਹਿੰਦੇ ਉਹ ਦੀਨ ਹੋਇਆ, ਉਹ ਕਹਿੰਦਾ ਵਾਹਿਗੁਰੂ ਜਿਵੇਂ ਮੈਂ ਖੋਟੇ ਚਲਾ ਲਏ, ਕੱਲ ਨੂੰ ਜਦੋਂ ਮੈਂ ਖੋਟਾ ਤੇਰੇ ਦਰ ਤੇ ਆਇਆ ਤੂੰ ਮੈਨੂੰ ਵੀ ਚਲਾ ਦੇ। ਦਰ ਦੀ ਬੜੀ ਤਾਕਤ ਹੈ ਜੀ, ਦਰ ਦੀ। ਆ ਦਰ ਹੈ ਮਹਾਂਪੁਰਖਾਂ ਦਾ, ਆ ਦਰ ਹੈ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ। ਦਰ ਦੀ ਇੰਨੀ ਤਾਕਤ ਹੈ, ਦਰਬਾਰ ਵੀ ਕਬੀਰ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਸਾਰੀ ਉਮਰ ਆਪਾਂ ਕੁਝ ਨਹੀਂ ਮੰਗਿਆ ਤੇ ਤੈਨੂੰ ਧਿਆਈ ਗਏ, ਧਿਆਈ ਗਏ, ਧਿਆਈ ਗਏ, ਧਿਆਈ ਗਏ। ਅੱਜ ਮੰਗਦੇ ਆ, ਜਦੋਂ ਅੰਤ ਸਮਾਂ ਨੇੜੇ ਆ ਗਿਆ ਨਾ, ਕਹਿੰਦੇ ਅੱਜ ਮੰਗਦੇ ਆ ਵਾਹਿਗੁਰੂ, ਕਬੀਰ ਮੋਹਿ ਮਰਨੇ ਕਾ ਚਾਉ। ਹੁਣ ਸਮਾਂ ਨੇੜੇ ਆ ਗਿਆ, ਆਪਾਂ ਨੂੰ ਚਾਅ ਚੜਿਆ ਪਿਆ ਜੀ। ਦੇਖੋ ਆਪਾਂ ਸਾਰੇ ਮੌਤ ਤੋਂ ਭੱਜਦੇ ਆ। ਆਪਾਂ ਤੇ ਜਦ ਨੱਬੇ ਸਾਲ ਦੇ ਬਾਪੂ ਨੂੰ ਕਹੀਏ ਬਾਪੂ ਹੁਣ ਤੇ ਮਾਲਾ ਫੜ ਲੈ, ਹੁਣ ਨਹੀਂ ਰੱਬ ਰੱਬ ਕਰ ਲੈ, ਕਹਿੰਦਾ ਅਜੇ ਬਹੁਤ ਟਾਈਮ ਪਿਆ ਏ, ਅਜੇ ਦੇਖ ਲਈ ਹੋਰ ਬੜੀ ਦੁਨੀਆ ਦੇਖਣੀ। ਆਪਾਂ ਤੇ ਮੌਤ ਨੂੰ ਸਮਝਦੇ ਨਹੀਂ, ਉਹਨਾਂ ਨੂੰ ਚਾਅ। ਕਹਿੰਦੇ ਇੱਕੋ ਹੀ ਅਰਦਾਸ ਹੈ ਵਾਹਿਗੁਰੂ, ਮਰੂ ਤਾਂ ਹਰ ਕੈ ਦਰ ਦੀ ਕਿੱਡੀ ਤਾਕਤ ਹੈ ਜੀ।
ਮੰਨ ਲਓ ਵੀ ਜਿਵੇਂ ਆਪਣੇ ਘਰੇ ਆਪਾਂ ਦਰਵਾਜ਼ੇ, ਦਰ ਤੋਂ ਬਿਨਾਂ ਘਰ ਨਹੀਂ ਹੁੰਦਾ ਜੀ। ਜਿਹੜਾ ਕੋਈ ਨਾ ਕੋਈ ਰਾਹ ਤਾਂ ਹੁੰਦਾ ਨਾ ਘਰ, ਉਹ ਦਰ ਹੁੰਦਾ ਜੀ। ਦਰ ਤੋਂ ਲੰਘ ਕੇ ਘਰੇ ਜਾਈਦਾ। ਸੋ ਦਰ ਤੇਰਾ ਕੀ, ਪਹਿਲਾ ਦਰ ਸੋ ਘਰ ਕੀ। ਮੰਨ ਲਓ ਵੀ ਆਪਾਂ ਆਪਣੇ ਘਰੇ ਬੈਠੇ ਆ, ਸਾਡੇ ਕੋਈ ਦਰਵਾਜ਼ੇ ਤੇ ਆ ਕੇ ਮਰ ਜੇ, ਕੋਈ ਲਾਸ਼ ਪਈ ਹੋਵੇ, ਆਪਾਂ ਲੰਘਣ ਲੱਗੇ, ਆਪਾਂ ਹੈਰਾਨ ਹੋ ਕੇ ਇੰਨਾ ਕਿਤੇ ਕਹਿਣਾ ਨਾ, ਓਏ ਆਹ ਕਿਹੜਾ ਮਰਿਆ ਪਿਆ, ਆਹ ਕੌਣ ਪਿਆ ਹੈ? ਮੋਹਿ ਮਰਨੇ ਕਾ ਚਾਉ ਹੈ, ਮਰੂ ਤਾਂ ਹਰ ਕੈ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ।
ਦੁਆਰ,
ਵਾਹਿਗੁਰੂ ਕੁਝ ਨਹੀਂ ਮੰਗਿਆ ਸਾਰੀ ਜ਼ਿੰਦਗੀ, ਅੱਜ ਮੰਗਦੇ ਆ ਮਹਾਰਾਜ ਜਿੱਦੇ ਮਰੇ ਤੇਰੇ ਦਰ ਤੇ ਹੋ ਕੇ ਮਰ ਜੀਏ ਜੀ। ਕੀ ਪਤਾ ਤੂੰ ਲੰਘਦਾ ਟੱਪਦਾ ਇੰਨੀ ਕੁ ਨਿਗਾਹ ਫੇਰ ਹੀ ਲਵੇਂ ਵੀ ਆਹ ਕਿਹੜਾ ਪਿਆ ਜੀ। ਜੇ ਉਹਨੇ ਵੇਖ ਲਿਆ, ਹੁਣ ਕਬੀਰ ਨੂੰ ਭਰੋਸਾ ਹੈ, ਆਪਾਂ ਨੂੰ ਭਰੋਸਾ ਨਹੀਂ ਹੁੰਦਾ, ਆਪਾਂ ਦਰ ਤਾਂ ਬਦਲਦੇ ਆ। ਉਹ ਮਰਨ ਤੋਂ ਬਾਅਦ ਵੀ ਵੇਖੋ ਭਰੋਸਾ ਰੱਖਦੇ ਨੇ ਵੀ ਜੇ ਮੇਰੇ ਵਾਹਿਗੁਰੂ ਨੇ ਵੇਖ ਲਿਆ ਖੇਡ ਬਣ ਜਾਣੀ ਜੀ। ਆਪਾਂ ਤੇ ਜਿਉਂਦੇ ਜੀ ਕਿੰਨੀਆਂ ਕਿੰਨੀਆਂ ਦੁੱਖ ਹੁੰਦਾ ਜੀ ਸਾਨੂੰ ਪੰਜਾਬ 'ਚ ਰਹਿ ਕੇ, ਗੁਰੂਆਂ ਦੀ ਧਰਤੀ ਤੇ ਰਹਿ ਕੇ, ਕੋਈ ਜੰਡ ਨੂੰ ਮੱਥਾ ਟੇਕੇ, ਕੋਈ ਕਬਰਾਂ ਤੇ ਤੁਰਿਆ ਫਿਰੇ, ਦੁੱਖ ਤੇ ਹੁੰਦਾ ਜੀ। ਤੁਹਾਡਾ ਬੱਚਾ ਨਸ਼ੇ ਤੇ ਲੱਗ ਜੇ ਕਿੰਨਾ ਦੁੱਖ ਹੁੰਦਾ ਜੀ। ਤੇ ਸਾਡੀ ਕੌਮ ਦਾ ਕੋਈ, ਸਾਡੇ ਮਜ਼ਹਬ ਦਾ ਕੋਈ ਐ ਥਾਂ ਥਾਂ ਭਟਕਦਾ ਫਿਰੇ, ਦੁੱਖ ਤੇ ਹੁੰਦਾ ਹੀ ਹੈ। ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹ ਕਹਿੰਦੇ ਮੈਂ ਤੇ ਮਰਨ ਤੋਂ ਬਾਅਦ ਵੀ ਦਰ ਨਹੀਂ ਜੇ ਛੱਡਣਾ, ਮਰਨ ਤੋਂ ਬਾਅਦ ਵੀ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਉਹ ਫਕੀਰ ਕਹਿੰਦਾ ਵਾਹਿਗੁਰੂ ਜਦੋਂ ਮੈਂ ਤੇਰੇ ਦਰ ਤੇ ਆਇਆ ਤੇ ਦਰਵਾਜ਼ੇ ਤੇ ਸਾਰੀ ਖੇਡ ਹੁੰਦੀ ਹੈ ਜੀ, ਘਰੇ ਆ ਕੇ ਫਿਰ ਤੇ ਆ ਗਏ। ਵੇਖੋ ਜਿਹਨੂੰ ਨਹੀਂ ਮੋੜਨ ਮਿਲਣਾ ਹੁੰਦਾ ਉਹਨੂੰ ਦਰਵਾਜ਼ੇ ਤੋਂ ਮੋੜ ਦਿੰਦੇ ਆ। ਜੇ ਅਗਲਾ ਆ ਕੇ ਬਹਿ ਗਿਆ ਫਿਰ ਤੇ ਬਹਿ ਗਿਆ ਨਾ, ਫਿਰ ਤੇ ਮਿਲਣਾ ਹੀ ਹੈ। ਸਾਰੀ ਖੇਡ ਹੀ ਦਰ ਦੀ ਹੈ, ਜੇ ਦਰ ਲੰਘ ਗਈ ਖੇਡ ਬਣ ਗਈ। ਜਿਹਨੂੰ ਵੀ ਮੋੜਨਾ ਉਹਨੇ ਦਰ ਤੋਂ ਹੀ ਮੋੜਨਾ ਹੈ, ਦਰ ਤੋਂ ਹੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਆਪਾਂ ਇਹੋ ਜਿਹੀ ਪ੍ਰੀਤ ਬਣਾਈਏ ਕਿ ਆਪਾਂ ਸਤਿਗੁਰੂ ਦੇ ਦਰ ਦੇ ਹੋ ਕੇ ਰਹਿ ਜਾਈਏ। ਆਖੋ ਸਤਨਾਮ ਦਰ ਦੇ ਹੋ ਕੇ।
ਸ਼੍ਰੀ ਵਾਹਿਗੁਰੂ।
ਉਹ ਫਕੀਰ ਕਹਿੰਦਾ ਜਦੋਂ ਮੈਂ ਦਰ ਤੇ ਆਇਆ ਮੈਨੂੰ ਮੋੜਿਓ ਨਾ। ਤੇ ਭਾਵੇਂ ਸੰਗਤ ਜੀ ਉਹ ਰੋਜ਼ ਨਮਾਜ਼ ਪੜ੍ਹਦਾ ਸੀ, ਉਹ ਰੋਜ਼ ਬੜੇ ਅਕੀਦੇ ਦੇ ਨਾਲ ਇਬਾਦਤ ਕਰਦਾ ਸੀ ਪ੍ਰੇਮ ਚ ਭਿੱਜ ਕੇ, ਪਰ ਆ ਜਿਹੜੀ ਉਹਨੇ ਅੱਜ ਅਰਦਾਸ ਕੀਤੀ ਨਾ ਜੀ, ਅੱਜ ਖੋਟੇ ਸਿੱਕੇ ਹੱਥ 'ਚ ਫੜ ਕੇ ਕਹਿੰਦੇ ਅੱਜ ਉਹ ਜੁੜ ਗਿਆ।
ਅੱਜ ਉਹ ਲੀਨ ਹੋ ਗਿਆ, ਉਹਨੂੰ ਵਾਹਿਗੁਰੂ ਜੀ ਨੇ ਇਹੋ ਜਿਹਾ ਰਸ ਬਖਸ਼ਿਆ, ਇਹੋ ਜਿਹਾ ਰਸ ਬਖਸ਼ਿਆ, ਉਹ ਫਿਰ ਪਰਮਾਤਮਾ ਦੇ ਨਾਮ 'ਚ ਹੀ ਸਮਾ ਗਿਆ, ਨਾਮ 'ਚ। ਇਦਾਂ ਦੇ ਫਿਰ ਜਿਹੜੇ ਮਹਾਂਪੁਰਖ ਹੁੰਦੇ ਨੇ, ਗੁਰੂ ਸਾਹਿਬ ਫਿਰ ਉਹਨਾਂ ਨੂੰ ਵਡਿਆਈਆਂ ਬਖਸ਼ਦੇ ਨੇ। ਮਹਾਰਾਜ ਕਹਿੰਦੇ ਤੂੰ ਕਿਸੇ ਸਾਧੂ ਦੀ ਮਹਿਮਾ ਹੀ ਸੁਣ ਲਈ, ਤੇਰਾ ਮਨ ਸਾਧੂ ਦੀ ਮਹਿਮਾ ਦੇ ਵਿੱਚ ਇਸ਼ਨਾਨ ਕਰ ਲਵੇਗਾ। ਧੂੜੀ ਕਰ ਇਸ਼ਨਾਨ, ਸਾਧੂ ਦੀ ਧੂੜੀ ਸਾਧੂ ਦਾ ਉਪਦੇਸ਼ ਹੁੰਦਾ। ਹਾਂ, ਜੇ ਕਿਤੇ ਚਰਨਾਂ ਦੀ ਖਾਕ ਮਿਲ ਜੇ, ਇਹ ਵੀ ਇੰਨੀ ਪਵਿੱਤਰ ਹੈ ਜੀ, ਇਹ ਵੀ ਇੰਨੀ ਪਵਿੱਤਰ। ਭਾਈ ਸਾਹਿਬ ਭਾਈ ਗੁਰਦਾਸ ਜੀ, ਉਹ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਲੰਘ ਜਾਂਦੇ ਹੁੰਦੇ ਸੀ ਨਾ, ਜਿਹੜੇ ਰਾਹ ਤੋਂ ਸਤਿਗੁਰੂ, ਜਿਹੜੇ ਰਾਹ ਤੋਂ ਮੇਰੇ ਸਤਿਗੁਰੂ ਲੰਘ ਗਏ, ਮੇਰੇ ਪਾਤਸ਼ਾਹ ਲੰਘ ਗਏ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਸਤਿਗੁਰੂ ਨੇ ਪੈਰ ਰੱਖਿਆ ਤੇ ਮਹਾਰਾਜ ਉਹ ਗਾਂਹ ਚਲੇ ਗਏ, ਪੈਰ ਪੁੱਟ ਕੇ ਮਹਾਰਾਜ ਅੱਗੇ ਲੰਘ ਗਏ। ਕਹਿੰਦੇ ਜਿੱਥੇ ਜਿੱਥੇ ਮੇਰੇ ਸਤਿਗੁਰੂ ਦੇ ਪੈਰ ਪੈ ਗਏ ਨਾ ਜੀ, ਪੂਜਾ ਆਸਨ ਥਾਪਨ, ਉਹ ਸਥਾਨ ਪੂਜਨ ਯੋਗ ਹੋ ਗਏ ਜੀ, ਪੂਜਨ ਯੋਗ। ਕਿੱਡੀ ਵੱਡੀ ਚਰਨਾਂ ਦੀ ਬਰਕਤ ਹੈ, ਚਰਨਾਂ ਦੀ, ਚਰਨਾਂ ਦੀ ਇੰਨੀ ਜ਼ਿਆਦਾ ਬਰਕਤ ਹੈ ਜੀ। ਤੇ ਧੂੜੀ ਚਰਨਾਂ ਦੇ ਵਿੱਚ, ਧੂੜੀ ਚਰਨਾਂ ਦੀ ਹੁੰਦੀ ਜੀ, ਚਰਨਾਂ ਦੀ ਧੂੜੀ ਦੀ ਇੰਨੀ ਜ਼ਿਆਦਾ। ਆ ਜਿੰਨੇ ਵੀ ਤੀਰਥ ਨੇ ਜੀ, ਜਿੰਨੇ ਵੀ ਤੀਰਥ ਨੇ, ਇਹ ਸਾਰੇ ਤੀਰਥਾਂ ਨੂੰ ਕਿਸੇ ਨਾ ਕਿਸੇ ਸਾਧੂ ਦੀ ਚਰਨ ਛੋਹ ਮਿਲੀ ਹੈ। ਤੀਰਥ ਸਾਧੂ ਦੇ ਚਰਨਾਂ ਚੋਂ ਨਿਕਲਦੇ ਨੇ। ਆਖੋ ਸਤਨਾਮ ਸਾਧੂ ਤੀਰਥ ਨੂੰ ਜਨਮ ਦਿੰਦਾ ਹੈ, ਤੀਰਥ ਸਾਧੂ ਨੂੰ ਜਨਮ ਨਹੀਂ ਦਿੰਦੇ।
ਸ਼੍ਰੀ ਵਾਹਿਗੁਰੂ।
ਕੀਤੀ ਹੁੰਦੀ ਹੈ ਕਿਸੇ ਨਾ ਕਿਸੇ ਮਹਾਂਪੁਰਖ ਨੇ ਸਾਧਨਾ, ਮਹਾਂਪੁਰਖ ਨੇ, ਉੱਥੇ ਤੀਰਥ ਬਣ ਜਾਂਦਾ ਹੈ ਜੀ। ਤੀਰਥ ਸਾਧੂਆਂ ਦੇ ਚਰਨਾਂ ਚੋਂ ਨਿਕਲਦੇ ਨੇ। ਸਾਧੂਆਂ ਦੇ ਚਰਨਾਂ ਦੀ ਇਹ ਬਰਕਤ ਹੈ। ਗੁਰੂ ਸਾਹਿਬ ਕਹਿੰਦੇ ਜਦੋਂ ਇਹ ਬਰਕਤ ਮਿਲ ਗਈ, ਚਲੋ ਹੁਣ ਥੋੜਾ ਜਿਹਾ ਇਹਦੇ ਤੋਂ ਵੀ ਅੱਗੇ ਜਾਈਏ, ਅੱਠ ਮਿੰਟ ਰਹਿ ਗਏ ਤੇ ਆਪਾਂ ਚਾਲੀ ਤੇ ਸਮਾਪਤੀ ਕਰ ਦੇਣੀ। ਜਦੋਂ ਧੂੜੀ ਮਿਲ ਗਈ, ਮਹਾਰਾਜ ਕੋਈ ਨਿਸ਼ਾਨੀ ਤੇ ਦੱਸ ਦਿਓ, ਮੈਨੂੰ ਕਿਵੇਂ ਪਤਾ ਲੱਗੇਗਾ ਵੀ ਮੈਂ ਠਾਠ ਤੇ ਜਾ ਕੇ ਆਇਆ ਤੇ ਮੈਨੂੰ ਧੂੜੀ ਮਿਲ ਗਈ? ਹਾਂ, ਜੇ ਕੋਈ ਬੁੱਕ 'ਚ ਪ੍ਰਸ਼ਾਦ ਰੱਖਿਆ ਉਹ ਤੇ ਪਤਾ ਹੁੰਦਾ ਵੀ ਮਿਲਿਆ ਹੈ, ਚਾਹ ਮਿਲੀ, ਲੰਗਰ ਮਿਲਿਆ, ਪ੍ਰਸ਼ਾਦ, ਉਹ ਤੇ ਪਤਾ ਹੈ ਸਤਿਗੁਰੂ। ਸਾਨੂੰ ਕਿਵੇਂ ਪਤਾ ਲੱਗੇਗਾ ਵੀ ਸਾਨੂੰ ਧੂੜੀ ਮਿਲ ਗਈ? ਕਿੰਨੇ ਕਿੰਨੇ ਸਾਲ ਹੋ ਗਏ ਨੇ ਆਉਂਦਿਆਂ ਨੂੰ।
ਮਹਾਰਾਜ ਕਹਿੰਦੇ ਜਦੋਂ ਤੈਨੂੰ ਧੂੜੀ ਮਿਲ ਗਈ ਨਾ, ਉਹਦੀ ਇੱਕ ਬਰਕਤ ਹੋਵੇਗੀ, ਨਿਸ਼ਾਨੀ ਹੋਵੇਗੀ। ਕੀ ਨਿਸ਼ਾਨੀ ਹੈ ਸਤਿਗੁਰੂ? ਗੁਰੂ ਸਾਹਿਬ ਕਹਿੰਦੇ ਫਿਰ ਤੇਰਾ ਆਪੇ ਜੀ ਕਰੂ ਵੀ ਮੈਂ ਨਾਮ ਜਪਾਂ, ਹਰ ਕਾ ਨਾਮ ਧਿਆਏ ਸੁਣ।
ਸੁਣ
ਤੇਰਾ ਜੀ ਕਰੂ ਮੈਂ katha ਸੁਣਾ। ਇਹ ਭਾਵਨਾ ਹੁੰਦੀ ਹੈ ਜੀ। ਜੇ ਤੁਹਾਡਾ ਜੀ ਨਾ ਨਾ ਲੱਗੇ katha ਵਿੱਚ, ਮੈਂ ਸੁਭਾਅ ਬਣਾਇਆ ਏ ਆਪਣਾ ਇੱਕ ਜੀ ਵੀ ਜਦੋਂ ਦੂਰ ਨੇੜੇ ਰੋਜ਼ ਦੀਵਾਨਾਂ ਤੇ, ਅੱਜ ਮੈਂ ਤੀਜੇ ਥਾਂ ਹਾਜ਼ਰੀ ਭਰਨਾ ਹੈ ਵੀ ਇਹਦੇ ਤੋਂ ਪਹਿਲਾਂ ਦੋ ਦੀਵਾਨ ਲਾ ਕੇ ਆਇਆ ਵਾ, ਤਾਂ ਹੀ ਮੈਂ ਖਿਮਾ ਮੰਗ ਲਈ ਸੀ ਵੀ ਮੇਰਾ ਗਲਾ ਥੋੜ੍ਹੀ ਇਜਾਜ਼ਤ ਨਾ ਦੇਵੇ, ਧਾਰਨਾ ਮੈਨੂੰ ਵੈਸੇ ਵੀ ਘੱਟ ਆਉਂਦੀ ਹੈ ਤੇ ਤੁਸੀਂ ਬਖਸ਼ ਦਿਓ। ਸਤਿਗੁਰੂ ਦੀ ਰਹਿਮਤ ਹੁੰਦੀ ਹੈ ਜੀ, ਜਦੋਂ ਮੇਰੇ ਪਾਤਸ਼ਾਹ ਜੀ ਦੀ ਬਰਕਤ ਵਰਤਦੀ ਹੈ ਨਾ, ਬਰਕਤ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਉਦੋਂ ਫਿਰ ਮਹਾਰਾਜ ਕਹਿੰਦੇ ਜੀ ਕਰਦਾ ਹੈ ਵੀ ਸੁਣੀਏ। ਤੇ ਮੈਂ ਵੇਖਦਾ ਨਾ ਵੀ ਜੇ ਕਿਤੇ ਅਸੀਂ ਜਦੋਂ ਦੀਵਾਨਾਂ ਤੇ ਜਾਂਦੇ, ਸੰਗਤ ਟਾਈਮ ਵੇਖਣ ਲੱਗ ਜੇ ਨਾ, ਕੋਈ ਇੱਕ ਜਾਣਾ ਵੀ ਟਾਈਮ ਦੇਖ ਲਵੇ, ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਉਖੜ ਗਏ ਨੇ। ਪਰ ਇੰਨੀ ਗੁਰੂ ਰਾਮਦਾਸ ਜੀ ਦੀ ਮਿਹਰ, ਇਹ ਇਹ ਹੰਕਾਰ ਨਹੀਂ ਜੀ, ਹੰਕਾਰ ਹੋਰ ਚੀਜ਼ ਹੁੰਦੀ ਹੈ। ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ, ਇਹ ਆਪਦੇ ਗੁਰੂ ਤੇ ਮਾਣ ਹੈ ਜੀ।
ਪਿਆਰੇ
ਅਸੀਂ ਕੌਣ ਆ? ਵੀ ਜਦੋਂ ਇੱਕ ਨਜ਼ਰੀਆ ਹੁੰਦਾ ਵੀ ਜਿੰਨਾ ਚਿਰ ਤੁਹਾਡਾ ਮਨ ਜੁੜਿਆ ਜੀ, ਫਿਰ ਫਿਰ ਪਤਾ ਨਹੀਂ ਲੱਗਦਾ ਟਾਈਮ ਦਾ ਵੀ ਘੰਟਾ ਦੋ ਘੰਟੇ ਕਦੋਂ ਲੰਘ ਗਏ। ਤੇ ਜੇ ਮਨ ਹੀ ਨਾ ਜੁੜੇ, ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਲਈ ਬੜੀ ਸੋਹਣੀ ਗੱਲ ਕਹੀ। ਮਹਾਰਾਜ ਕਹਿੰਦੇ ਜੇ ਕੋਈ ਇਦਾਂ ਦਾ ਬੰਦਾ, ਉਹਦਾ ਮਨ ਤਾਂ ਜੁੜੇ ਨਾ, ਉਹ ਵਲ ਛਲ ਕਰ ਝੱਟ ਕੱਢ ਦੇ। ਉਹ ਬੜੇ ਔਖੇ ਜਿਹੇ ਹੋ ਕੇ, ਉਹ ਬੜੇ ਔਖੇ ਜਿਹੇ ਹੋ ਕੇ ਦਸ ਕੁ ਮਿੰਟ ਹਜ਼ੂਰੀ 'ਚ ਬਹਿੰਦੇ ਨੇ। ਫਿਰ ਕੀ ਹੁੰਦਾ ਜੀ? ਕੂੜਿਆਰ ਕੂੜਿਆਰੀ ਜਾਏ ਰਲੇ।
ਜਾਇ
ਫਿਰ ਉੱਥੇ ਜਾ ਕੇ ਬਹਿੰਦੇ ਨੇ ਜਿੱਥੇ ਗੱਪਾਂ, ਨਿੰਦਿਆ, ਚੁਗਲੀ, ਉੱਥੇ ਬਹਿੰਦੇ ਨੇ। ਖੈਰ ਸਤਿਗੁਰੂ ਕਹਿੰਦੇ ਨੇ ਜਦੋਂ ਤੈਨੂੰ ਧੂੜੀ ਮਿਲ ਗਈ ਸੱਜਣਾ, ਉਹਦੀ ਪਛਾਣ ਹੋਵੇਗੀ, ਤੇਰਾ ਜੀ ਕਰੂਗਾ ਮੈਂ katha ਸੁਣਾ। ਕੋਈ ਚੀਜ਼ ਸਵਾਦ ਲੱਗੇ, ਮੰਨ ਲਓ ਪ੍ਰਸ਼ਾਦਾ ਹੀ ਸਵਾਦ ਲੱਗੇ, ਕਈ ਵਾਰੀ ਇਦਾਂ ਹੁੰਦਾ ਨਾ ਆਪਣੇ ਨਾਲ, ਆਪਾਂ ਉੱਦਾਂ ਤਿੰਨ ਛਕਨੇ ਹੁੰਦੇ, ਆਪਾਂ ਚਾਰ ਛਕਦੇ ਤੇ ਕਹਿੰਦੇ ਵੀ ਆ ਵੀ ਸਵਾਦ ਲੱਗੀ ਸਬਜ਼ੀ ਬੜੀ, ਜੀ ਕੀਤਾ ਅੱਜ ਇੱਕ ਹੋਰ ਛਕ ਲਈਏ। ਜਦੋਂ katha ਸਵਾਦ ਲੱਗਣ ਲੱਗ ਜੇ ਨਾ ਜੀ, ਉਦੋਂ ਜੀ ਕਰਦਾ ਹੁੰਦਾ ਵੀ ਅੱਧਾ ਘੰਟਾ ਹੋਰ ਬੈਠੀਏ।
ਜਦੋਂ japji sahib ਸਵਾਦ ਲੱਗਣ ਲੱਗ ਜੇ, ਰਸ ਦੇ ਵਿੱਚ ਸਾਰੀ ਖੇਡ ਹੈ ਜੀ। ਅੱਜ ਜਦੋਂ ਬੁਖਾਰ ਚੜ੍ਹਦਾ ਨਾ, ਜੀਭ ਦੇ ਤੰਤੂ ਮਰ ਜਾਂਦੇ ਕਈ ਵਾਰੀ। ਉਹ ਜਦੋਂ ਸਵਾਦ ਨਾ ਆਵੇ, ਜਿੰਨੇ ਦਿਨ ਬੁਖਾਰ ਹੁੰਦਾ ਏ, ਉਹ ਰਸ ਵਾਲੇ ਤੰਤੂ ਜਿਹੜੇ ਉਹ ਡੈੱਡ ਹੋ ਜਾਂ ਡਾਊਨ ਹੋ ਜਾਂਦੇ ਨੇ। ਤੇ ਉਦੋਂ ਭਾਵੇਂ ਬੰਦੇ ਨੂੰ ਛੱਤੀ ਪ੍ਰਕਾਰ ਦੇ ਭੋਜਨ ਖਵਾਓ, ਉਹਨੂੰ ਕੱਖ ਨਹੀਂ ਚੰਗਾ ਲੱਗਣਾ। ਕਿਉਂ? ਸਵਾਦ ਹੀ ਨਹੀਂ ਰਿਹਾ। ਜੇ katha ਦੇ ਵਿੱਚੋਂ, nitnem ਚੋਂ, sukhmani sahib ਚੋਂ ਸਵਾਦ ਨਾ ਆਵੇ, ਰਸ ਨਾ ਆਵੇ, ਸੱਚ ਜਾਣਨਾ ਫਿਰ ਸਾਰਾ ਕੁਝ ਫਿੱਕਾ ਫਿੱਕਾ ਹੀ ਰਹਿੰਦਾ ਹੈ। ਧੂੜੀ ਦੀ ਨਿਸ਼ਾਨੀ ਇਹ ਹੈ ਵੀ ਜਦੋਂ ਬਰਕਤ ਪੈ ਗਈ, ਫਿਰ ਤੁਹਾਡਾ ਜੀ ਕਰਨਾ ਹੈ ਮੈਂ ਇੱਕ japji sahib ਅੱਜ ਹੋਰ ਪੜ੍ਹ ਲਾਂ, ਉਹ ਤੇ nitnem ਦਾ ਸੀ, ਇੱਕ ਵੱਖਰਾ ਪੜ੍ਹ ਲਾਂ। ਆਖੋ ਸਤਨਾਮ। ਉਦੋਂ ਇਹ ਰਸ ਪੈਦਾ ਹੁੰਦਾ ਜੀ, ਰਸ। ਗੁਰਬਾਣੀ ਵਿੱਚ ਇੰਨਾ ਰਸ ਹੈ। ਤੁਸੀਂ ਇੱਕ ਗੀਤ ਸੁਣੋ, ਦੋ ਵਾਰ ਸੁਣ ਲਓਗੇ, ਚਾਰ ਵਾਰ, ਪੰਜ ਵਾਰ, ਛੇ ਵਾਰ ਤੁਸੀਂ ਨਹੀਂ ਸੁਣਨਾ ਵੀ ਇਹ ਤੇ ਮੈਂ ਘਸਾਤਾ ਸੁਣ ਸੁਣ ਕੇ। ਗੀਤ ਪੁਰਾਣਾ ਹੋ ਜਾਂਦਾ ਜੀ, ਕੱਪੜੇ ਪੁਰਾਣੇ, ਖੇਡਾਂ ਪੁਰਾਣੀਆਂ, ਘਰ ਪੁਰਾਣੇ, ਗੱਡੀਆਂ ਪੁਰਾਣੀਆਂ। ਕਦੇ ਸੁਣਿਆ ਵੀ ਕਿਸੇ ਗੁਰਦੁਆਰੇ 'ਚ sukhmani sahib ਪੁਰਾਣਾ ਹੋ ਗਿਆ ਹੋਵੇ? ਕਿੰਨੇ ਸਾਲਾਂ ਤੋਂ ਪੜ੍ਹਦੇ ਆ ਜੀ, ਕਦੇ ਸੁਣਿਆ ਹੈ? ਕਦੇ ਸੁਣਿਆ ਹੈ ਵੀ japji sahib ਪੁਰਾਣਾ ਹੋ ਗਿਆ? ਚਲੋ ਹੁਣ ਗੁਰੂ ਸਾਹਿਬ ਤੋਂ ਮੋਹਰ ਲਵਾ ਲੈਨੇ ਗੱਲ ਤੇ। ਮਹਾਰਾਜ ਕਹਿੰਦੇ ਸਾਹਿਬ ਮੇਰਾ ਨੀਤ ਨਵਾਂ। ਜਦੋਂ ਪ੍ਰਸ਼ਾਦਾ ਛਕਦੇ, ਜਿਹੜਾ ਪਹਿਲੀ ਬੁਰਕੀ 'ਚ ਰਸ ਹੈ ਜੀ, ਉਹ ਦੂਜੀ 'ਚ ਨਹੀਂ, ਥੋੜਾ ਜਿਹਾ ਘਟ ਜਾਂਦਾ। ਜਿਹੜਾ ਤੀਜੀ ਬੁਰਕੀ 'ਚ ਰਸ ਹੈ, ਉਹ ਪਹਿਲੀਆਂ ਦੋਵਾਂ ਤੋਂ ਘਟ ਗਿਆ। ਤਾਂ ਹੀ ਤੇ ਆਪਾਂ ਰੱਜ ਕੇ ਹਟ ਜਾਂਦੇ, ਨਹੀਂ ਤੇ ਰਸ ਆਈ ਜਾਵੇ ਤੇ ਆਪਾਂ ਛਕੀ ਜਾਈਏ, ਛਕੀ ਜਾਈਏ। ਉਹ ਚੀਜ਼ਾਂ ਛਕਦਿਆਂ ਰਸ ਘਟਦਾ ਏ। ਪਰ ਇੱਧਰ ਮੇਰੇ ਸਤਿਗੁਰੂ ਦੀ ਬਾਣੀ ਜਦੋਂ ਰਸ ਆਉਣਾ ਸ਼ੁਰੂ ਹੋ ਜੇ ਨਾ ਜੀ, ਜਿਹੜਾ ਤੁਸੀਂ ਪਹਿਲੋਂ ਇੱਕ ਪਾਠ ਕੀਤਾ ਰਸ ਹੋਰ ਸੀ, ਤੁਹਾਡਾ ਜੀ ਕਰਨਾ ਇੱਕ ਹੋਰ ਪੜ੍ਹਾਂ, ਰਸ ਹੋਰ ਵੱਧ ਜਾਣਾ ਜੀ। ਆਖੋ ਸਤਨਾਮ। ਇਹਦੀ ਫਿਰ ਲੰਬੀ ਸਾਰੀ ਲਾਈਨ ਹੈ। ਸਤਿਗੁਰੂ ਕਹਿੰਦੇ ਤੋਟ ਨਾ ਆਵੇ ਵੱਧਦੇ ਜਾਈ। ਜਦੋਂ ਕਿਸੇ ਸਾਧੂ ਦੀ ਬਰਕਤ ਪੈ ਜੇ, ਧੂੜੀ ਮਿਲ ਜੇ, ਤੇ ਫਿਰ ਸਿਮਰਨ ਦੇ ਵਿੱਚ ਮਨ ਲੱਗਦਾ ਹੈ। ਹਰ ਕਾ ਨਾਮ ਧਿਆਏ ਸੁਣ। ਫਿਰ ਮਹਾਰਾਜ ਨਾਲ ਹੀ ਇੱਕ ਡਿਊਟੀ ਵੀ ਲਾ ਦਿੰਦੇ ਨੇ। ਜਿਵੇਂ ਆ ਵੋਟਾਂ ਵਾਲੇ ਡਿਊਟੀ ਲਾ ਦਿੰਦੇ ਨੇ ਨਾ, ਭਾਈ ਤੂੰ ਪੰਜ ਮੈਂਬਰ ਹੋਰ ਜੋੜਨੇ ਨੇ, ਹੋਰ ਲੈ ਕੇ ਆਉਣੇ ਨੇ। ਗੁਰੂ ਸਾਹਿਬ ਵੀ ਕਹਿੰਦੇ ਹੁਣ ਮੈਂ ਧਾਰਨਾ ਨਹੀਂ ਪੜ੍ਹਨੀ, ਸਮਾਪਤੀ ਕਰ ਦੇਣੀ ਹੁਣੇ ਆਪਾਂ। ਗੁਰੂ ਸਾਹਿਬ ਕਹਿੰਦੇ ਨੇ, ਮਹਾਰਾਜ ਵੀ ਡਿਊਟੀ ਲਾਉਂਦੇ ਨੇ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ। ਮਹਾਰਾਜ ਕਹਿੰਦੇ ਤੂੰ ਹੁਣ ਦੂਜਿਆਂ ਨੂੰ ਵੀ ਜਪਾਉਣਾ, ਆਪ ਜਪੈ ਅਵਰ, ਤੂੰ ਦੂਜਿਆਂ ਨੂੰ ਵੀ ਜਪਾਉਣਾ। ਵੇਖਿਓ ਫਿਰ ਕਿੰਨੀ ਬਰਕਤ ਪੈਂਦੀ ਹੈ। ਆਖਰੀ ਬੇਨਤੀ ਮੇਰੀ ਭੈਣਾਂ ਨੂੰ ਹੈ। ਮੈਂ ਦੇਖਦਾ ਜਦੋਂ ਕਿਤੇ ਭੋਗ ਤੇ ਜਾਣਾ ਹੁੰਦਾ ਨਾ ਜੀ, ਅੱਜ ਕੱਲ੍ਹ ਤੇ ਭਾਈ ਸਾਡਾ ਤੇ ਔਖਾ ਹੀ ਕਿਰਾਇਆ ਲੱਗਦਾ, ਬੀਬੀਆਂ ਦਾ ਤੇ ਕਿਰਾਇਆ ਵੀ ਨਹੀਂ ਲੱਗਦਾ, ਆਧਾਰ ਕਾਰਡ ਚੱਕੋ ਤੇ ਫਰੀ।
ਉਹ ਭੋਗ ਇੱਕ ਨੇ ਜਾਣਾ ਹੁੰਦਾ, ਉਹ ਚਾਰ ਜਾਣਿਆਂ ਨੂੰ ਲੈ ਕੇ ਜਾਂਦੇ ਵੀ ਉੱਥੇ ਕਿਹੜਾ ਕਿਰਾਇਆ ਲੱਗਣਾ, ਪਕੌੜੇ ਖਾ ਕੇ ਆਉਣੇ। ਦੇਖੋ ਵੋਟਾਂ ਵਾਲੇ ਵੀ ਇਦਾਂ ਜੋੜਦੇ ਵੀ ਜੇ ਤੂੰ ਚਾਰ ਲੈ ਆਇਆ ਤੇ ਤੈਨੂੰ ਪੰਜ ਹਜ਼ਾਰ ਪੱਕਾ ਦੇਣਾ ਹੈ, ਭਾਵੇਂ ਜਿਹੜੀ ਮਰਜ਼ੀ ਪਾਰਟੀ ਹੋਵੇ, ਮੈਂ ਕਿਹੜਾ ਕੋਈ ਸਿਆਸੀ ਆ। ਵੀ ਤੂੰ ਜਿੰਨੇ ਜੋੜੇਗਾ, ਯਾਦ ਰੱਖੋ ਜੇ ਜੋੜਨ ਦਾ ਸੱਚੀ ਉਹ ਕੁਝ ਮਿਲਦਾ ਹੈ ਨਾ, ਫਿਰ ਮੇਰੇ ਗੁਰੂ ਸਾਹਿਬ ਵੀ ਘੱਟ ਨਹੀਂ ਕਿਸੇ ਤੋਂ, ਸਤਿਗੁਰੂ ਵੀ ਦਿੰਦੇ ਨੇ। ਸਿੱਖਾ ਜੇ ਤੂੰ ਦੋ ਜਾਣੇ ਆਪਦੀ ਜ਼ਿੰਦਗੀ ਤੇ ਜੋੜ ਤੇ ਨਾ ਗੁਰੂ ਦੇ ਨਾਲ, ਗੁਰੂ ਘਰ ਦੇ ਨਾਲ। ਹੁਣ ਬਹੁਤਾ ਤੇ ਮੈਨੂੰ ਪਤਾ ਨਹੀਂ, ਮੇਰਾ ਐਡਾ ਜੀਵਨ ਨਹੀਂ ਹੈ ਜੀ, ਪਰ ਮੈਂ ਮਹਾਂਪੁਰਖਾਂ ਤੋਂ ਸੁਣਿਆ ਏ, ਉਹ ਕਹਿੰਦੇ ਜੇ ਕੋਈ ਦੋ ਜਾਣਿਆਂ ਨੂੰ ਮਹਾਂਪੁਰਖੋ ਸਤਸੰਗ ਵਿੱਚ ਲੈ ਆਵੇ ਨਾ, ਗੁਰੂ ਨਾਨਕ ਉਹਦੀਆਂ ਦੋ ਪੀੜ੍ਹੀਆਂ ਨੂੰ ਸੱਚਖੰਡ ਭੇਜਦੇ ਨੇ। ਕਿੱਡਾ ਵੱਡਾ ਫਲ ਹੈ ਜੀ ਜੋੜਨ ਦਾ ਫਲ ਜੀ, ਜੋੜਨ ਦਾ। ਆਪਾਂ ਜੋੜੀਏ ਜੀ ਤੇ ਇਹ ਕਰ ਹੋ ਹੀ ਸਕਦਾ। ਫਿਰ ਉੱਥੇ ਆਓ ਘੁੰਮ ਕੇ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਉਹੀ ਕਰੋ ਜਿਹਦੇ ਕੋਲ ਹੋਊਗਾ, ਜੋੜੂਗਾ ਵੀ ਉਹ ਜਿਹੜਾ ਆਪ ਜੁੜਿਆ ਹੋਊਗਾ। ਤੇ ਆਪ ਜੁੜਨ ਦੇ ਲਈ ਫਿਰ ਆਪਾਂ ਨੂੰ ਸਾਧੂਆਂ ਦੀ ਸੰਗਤ ਕਰਨੀ ਚਾਹੀਦੀ ਹੈ ਜੀ। ਗੁਰੂ ਸਾਹਿਬ ਮਿਹਰ ਕਰਨ। ਆਓ ਦਿੱਤਾ ਹੋਇਆ ਸਮਾਂ ਸਮਾਪਤ, ਇੱਥੇ ਪਿਆਰ ਦੇ ਨਾਲ ਅਸੀਸ ਦਿਓ, ਸਾਰੀ ਸੰਗਤ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।